ਲੋਕਾਂ ਦੀ ਸਰਕਾਰ ਨੇਕ ਰਾਹ ਚੱਲਦੀ ਰਹਿ, ਕੋਈ ਨਾ ਤੋਟ ਕਦੇ ਵੀ ਕਿਸੇ ਵੀ ਗੱਲ ਦੀ ਰਹਿ। ਜੀ ਦਾਤਾ, ਕੋਈ ਨਾ ਤੋਟ ਕਦੇ ਵੀ ਕਿਸੇ ਵੀ ਗੱਲ ਦੀ ਰਹਿ।
ਓ ਗਾਉਂਦਾ ਰਹਿ ਜਗਵਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਲੋਕਾਂ ਦੀ ਸਰਕਾਰ ਨੇਕ ਰਾਹ ਚੱਲਦੀ ਰਹਿ, ਕੋਈ ਨਾ ਤੋਟ ਕਦੇ ਵੀ ਕਿਸੇ ਵੀ ਗੱਲ ਦੀ ਰਹਿ। ਜੀ ਦਾਤਾ, ਕੋਈ ਨਾ ਤੋਟ ਕਦੇ ਵੀ ਕਿਸੇ ਵੀ ਗੱਲ ਦੀ ਰਹਿ।
ਓ ਗਾਉਂਦਾ ਰਹਿ ਜਗਵਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਵੱਡੀ ਖਾਣਾ ਅਫਸਰ ਜੇਲ੍ਹ 'ਚ ਮੌਜ ਕਰੇ, ਵੱਡੀ ਖਾਣਾ ਅਫਸਰ ਜੇਲ੍ਹ 'ਚ ਮੌਜ ਕਰੇ, ਨੀਤੋਂ ਕਾਣਾ ਅਫਸਰ ਜੇਲ੍ਹ 'ਚ ਮੌਜ ਕਰੇ। ਜੀ ਦਾਤਾ, ਨੀਤੋਂ ਕਾਣਾ ਅਫਸਰ ਜੇਲ੍ਹ 'ਚ ਮੌਜ ਕਰੇ।
ਓ ਹੋਵਣ ਜੀਪਾਂ ਬਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਲੋਕ ਨਾ ਹੋਣ ਬਗਾਨੇ, ਸਭ ਨੂੰ ਕੰਮ ਮਿਲੇ, ਇੰਨੇ ਹੋਣ ਕਾਰਖਾਨੇ, ਸਭ ਨੂੰ ਕੰਮ ਮਿਲੇ। ਜੀ ਦਾਤਾ, ਇੰਨੇ ਹੋਣ ਕਾਰਖਾਨੇ, ਸਭ ਨੂੰ ਕੰਮ ਮਿਲੇ।
ਓ ਕਿਤੇ ਨਾ ਹੋਵਣ ਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਹਰ ਸੂਬੇ ਵਿੱਚ ਸੁੱਖ ਦਾ ਰਾਜ ਹੋਏ ਲੋਕਾਂ ਦਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋਏ ਲੋਕਾਂ ਦਾ। ਜੀ ਦਾਤਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋਏ ਲੋਕਾਂ ਦਾ।
ਓ ਹੋਵਣ ਸ਼ੁਭ ਵਿਚਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਗਿਰਦਾਵਰ ਪਟਵਾਰੀ ਹਰ ਥਾਂ ਨੇਕ ਹੋਏ, ਛੱਡ ਮਾੜੇ ਦੀ ਯਾਰੀ ਸੱਚ ਦੀ ਟੇਕ ਹੋਏ। ਜੀ ਦਾਤਾ, ਛੱਡ ਮਾੜੇ ਦੀ ਯਾਰੀ ਸੱਚ ਦੀ ਟੇਕ ਹੋਏ।
ਓ ਮਾੜੀਆਂ ਮਿਟਣ ਲਕਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਗੁੱਲੀ ਗੁੱਲੀ ਜੁੱਲੀ ਸਭ ਨੂੰ ਰੱਜ ਮਿਲੇ, ਕੁੱਲੀ ਜੁੱਲੀ ਗੁੱਲੀ ਸਭ ਨੂੰ ਰੱਜ ਮਿਲੇ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ। ਜੀ ਦਾਤਾ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ।
ਓ ਉੱਡਣ ਅਮਨ ਦੀਆਂ ਡਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਸਭ ਝਗੜੇ ਮਿਟ ਜਾਣ ਕੜੇ ਕਸ਼ਮੀਰਾਂ ਦੇ, ਵੰਝਲੀ ਦੇ ਸੱਦ ਕੱਢਣ ਰਾਂਝੇ ਹੀਰਾਂ ਦੇ। ਸੰਗਤ ਜੀ, ਵੰਝਲੀ ਦੇ ਸੱਦ ਕੱਢਣ ਰਾਂਝੇ ਹੀਰਾਂ ਦੇ।
ਓ ਪਾਉਣ ਗਿੱਧੇ ਮੁਟਿਆਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਕੋਈ ਨਜਾਇਜ਼ ਪੁਲਸੀਆ ਕਿਸੇ ਨੂੰ ਘੂਰੇ ਨਾ, ਬਣਨ ਪਲਾਨ ਖੁਸ਼ੀ ਦੇ ਰਹਿਣ ਅਧੂਰੇ ਨਾ। ਸੰਗਤ ਜੀ, ਬਣਨ ਪਲਾਨ ਖੁਸ਼ੀ ਦੇ ਰਹਿਣ ਅਧੂਰੇ ਨਾ।
ਓ ਹੋਣ ਰੂਸ ਤੱਕ ਠਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਹਰ ਸੂਬੇ ਵਿੱਚ ਲੋਕਾਂ ਦੀ ਸਰਕਾਰ ਹੋਵੇ, ਹਰ ਹਾਕਮ ਇਨਸਾਫ ਦਾ ਪੱਕਾ ਯਾਰ ਹੋਵੇ। ਸੰਗਤ ਜੀ, ਹਰ ਹਾਕਮ ਇਨਸਾਫ ਦਾ ਪੱਕਾ ਯਾਰ ਹੋਵੇ।
ਓ ਜਾਵਣ ਬਦਲ ਨੁਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਆਗੂ ਛੱਡ ਦੇਣ ਸਾਥ ਚੀਨ ਅਮਰੀਕਾ ਦਾ, ਸਾਨੂੰ ਨਹੀਂ ਯਕੀਨ ਚੀਨ ਅਮਰੀਕਾ ਦਾ। ਸੰਗਤ ਜੀ, ਸਾਨੂੰ ਨਹੀਂ ਯਕੀਨ ਚੀਨ ਅਮਰੀਕਾ ਦਾ।
ਓ ਫਿਰ ਖਿੜ ਜਾਣ ਬਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਓ ਭੰਗੜੇ ਘੋਲ ਕਬੱਡੀ ਸ਼ਾਨ ਜਵਾਨਾਂ ਦੀ, ਆ ਦੇਸ਼ ਪੰਜਾਬ ਦੀ ਧਰਤੀ ਸ਼ਾਨ ਪੰਜਾਬਾਂ ਦੀ। ਸੰਗਤ ਜੀ, ਆ ਦੇਸ਼ ਪੰਜਾਬ ਦੀ ਧਰਤੀ ਸ਼ਾਨ ਜਵਾਨਾਂ ਦੀ।
ਓ ਮਸਤ ਜੋਗੀਆ ਟਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।